ਚੱਲ ਸਫਾਈ ਕਰ ਲਾਂ ਦਵਾ ਦਵ। ਇੱਕ ਤੇ ਭੂਆ ਨੂੰ ਲਾਰਾ ਲਾ ਕੇ ਆ ਗਏ ਆ, ਹੁਣ ਉਹ ਵੀ ਝੋਲਾ ਚੁੱਕੀ ਤੁਰੀ ਜਾਂਦੀ ਹੋਣੀ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਲੋਹੜੀ ਲੈ ਕੇ ਗਏ, ਕੋਈ ਨਾ ਕੋਈ ਚੰਨ ਚਾੜ ਕੇ ਆਉਣਗੇ। ਹੈਂ, ਕਿੱਡੀ ਇਹਨਾਂ ਨੂੰ ਆਖਰ ਆਈ ਆ। ਇਹ ਭੂਆ ਰਹਿ ਦਸ ਦਿਨ ਆਣ ਕੇ, ਦਸ ਗੋੜੇ ਗੋੜੇ ਠੰਡ ਪੈਣ ਡਈ ਆ, ਇਹਨਾਂ ਨੂੰ ਚੈਨ ਨਹੀਂ ਆਉਂਦਾ ਭੂਆ ਦੇ ਬਿਨਾਂ। ਪਰ ਇਹਨਾਂ ਨੂੰ ਕੀ, ਲੰਗਰ ਪਾਣੀ ਤੇ ਮੈਨੂੰ ਪਕਾਉਣਾ ਪੈਣਾ ਵਾ। ਠੰਡ ਵਿੱਚ ਇੱਥੇ ਆਪਣੀਆਂ ਨਹੀਂ ਪੱਕਦੀਆਂ, ਸੌ ਤੱਤਾ ਠੰਡਾ ਦੇਣਾ ਪਿਆ ਕਰਨਾ ਮੈਨੂੰ। ਹੱਦ ਹੋ ਗਈ ਆ ਕਿਤੇ, ਕੀ ਕਰਾਂ ਮੈਂ। ਉੱਤੋਂ ਆਣ ਕੇ ਪਤਾ ਕੀ ਕਹਿਣਾ ਵਾ, ਵੀਰ ਆਏ ਸੀ ਤੇਰੇ ਫਿਰ ਲੋਹੜੀ ਲੈ ਕੇ ਆਇਆ ਕੀਤਾ ਸੀ ਤੇਰੇ ਵੀਰਾਂ ਨੇ। ਹੈਂ, ਵੀਰ ਤੇ ਮੇਰੇ ਨੀ ਚੰਗੇ ਨਿਕਲੇ। ਇੱਕ ਤੇ ਚੱਲ ਫਿਰ ਵੀ ਚੰਗਾ ਨਿਕਲਿਆ ਜਿਹਨੇ ਮੁੰਡੇ ਹੱਥ ਲੋਹੜੀ ਘੱਲੀ ਸਹੀ, ਤੇ ਦੂਜਾ ਵੇਖ ਲਾ ਲਾਗੇ ਸੀਗਾ ਤੇ ਬੌੜਿਆ ਨਹੀਂ, ਲੱਗ ਗਿਆ ਨਾ ਕਰਦੀ ਦੇ ਮਗਰ। ਚੱਲ ਕੋਈ ਨਹੀਂ, ਆ ਲੈਂਦੇ ਟਾਈਮ, ਫੇਰ ਦਊਂਗੀ ਤੇ ਨੇਸਰੀ ਇਹਦੀ ਕਰਦੀ ਨੂੰ ਮੈਂ ਚੱਜ ਨਾਲ ਜਰਾ ਕੁ। ਹੈਂ, ਹੱਦ ਹੋਈ ਪਈ ਏ ਸਾਰੇ ਰਿਸ਼ਤੇਦਾਰਾਂ ਦੀ, ਕੀ ਕਰੇ ਬੰਦਾ ਤੇ ਕੀ ਨਾ ਕਰੇ।
ਗੇਟ ਖੜਕਾਵਾਂ।
ਭੂਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹੋ, ਠੀਕ ਠਾਕ ਆ, ਵਧੀਆ।
ਕੀ ਹਾਲ ਜੇ, ਠੀਕ ਠਾਕ? ਅਸੀਂ ਤਾਂ ਉਦੋਂ ਦੇ ਡੀਕਣ ਦੇ, ਮੈਂ ਕਿਹਾ ਚੱਲ ਅਗਲੇ ਦਿਨ ਆ ਜਾਊਗੀ।
ਨਹੀਂ ਫਿਰ ਦਿਹਾੜੀ ਲੱਗ ਹੀ ਗਈ, ਮੈਂ ਕਿਹਾ ਕੋਈ ਗੱਲ ਨੀ, ਜਾਣਾ ਹੀ ਆ, ਕੋਈ ਨੀ, ਦਿਹਾੜੀ ਲੇਟ ਹੀ ਚੱਲ।
ਹਾਂ ਹਾਂ, ਠੀਕ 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 ਠੀਕ। ਤੇ ਤੁਸੀਂ ਫੋਨ ਕਰ ਦਿੰਦੇ ਮੈਨੂੰ।
ਮੈਂ ਕਿਹਾ ਕੀ ਤੰਗੀ ਦੇਣੀ ਆ, ਇੱਥੋਂ ਕਿਹੜਾ ਦੂਰ ਆ ਅੱਡਾ, ਬੱਸੋਂ ਉਤਰੀ ਤੇ ਘਰ ਆ ਗਈ ਝੱਟ ਹੀ।
ਓਏ ਆਹੋ, ਇੰਨਾ ਭੂਆ ਇੰਨਾ ਚੰਗਾ ਵੀ ਜਿਹੜਾ ਅੱਡਾ ਲੱਗ ਆ।
ਲਾਗੇ ਆ, ਦੂਰ ਹੁੰਦਾ ਫਿਰ ਫੋਨ ਕਰਨਾ ਹੀ ਪੈਣਾ ਸੀ, ਫੇਰ ਮੈਂ ਕਿੱਦਾਂ ਆਉਣਾ ਸੀ ਤੁਰ ਕੇ ਇੰਨਾ, ਹੈਨਾ।
ਆਹੋ, ਬਿਲਕੁਲ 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 ਸਹੀ ਗੱਲ ਆ। ਹਾਂ ਹਾਂ ਹਾਂ,
ਤੇ ਫਿਰ ਮੈਂ ਕਿਹਾ ਚੱਲ ਕੀ ਵਿਚਾਰਿਆਂ ਨੂੰ ਠੰਡ 'ਚ ਤੰਗੀ ਦੇਣੀ ਆ, ਤੇ ਮੈਂ ਚੱਲ ਜਾਂਦੀ ਹਾਂ ਹੌਲੀ ਹੌਲੀ।
ਨਹੀਂ ਨਹੀਂ ਕੋਈ ਗੱਲ ਨਹੀਂ, ਤੰਗੀ ਵਾਲੀ ਭੂਆ ਕਿਹੜੀ ਗੱਲ ਸੀ ਹੈਂ। ਆ ਜਾਓ, ਲੰਘੋ।
ਹੈਂ, ਬਾਹਰ ਗੇਟ ਖੜਕਿਆ ਵਾ, ਲੈ ਕਰ ਲੋ ਗੱਲ। ਹਾਂ ਆਈਓ, ਕੱਲ ਜੇ ਲੋਹੜੀ ਦੇ ਕੇ ਆਏ ਆ ਤੇ ਭੂਆ ਨੇ ਝੋਲਾ ਚੁੱਕ ਵੀ ਲਿਆ। ਹੈਂ, ਉਹ ਤੇ ਮੌਕਾ ਚਾਹੀਦਾ ਸੀਗਾ ਆਉਣ ਦਾ। ਹੁਣ ਬਣਨੀ ਤੇ ਮੇਰੇ ਭਾ ਦੀ ਮੁਸੀਬਤ ਵਾ। ਅੰਦਰ ਬਹਿ ਕੇ ਆਰਡਰ ਕਰੂਗੀ ਨਾ ਰੰਗ ਬਰੰਗੇ, ਲਿਆ ਕੁੜੀਏ ਗਰਮ ਪਾਣੀ, ਲਿਆ ਕੁੜੀਏ ਦੁੱਧ ਗਰਮ। ਹੈਂ, ਕਦੀ ਗਰਮ ਫੁਲਕਾ ਤੇ ਕਦੀ ਠੰਡਾ ਫੁਲਕਾ। ਹੁਣ ਮੱਤ ਵੱਜੂਗੀ ਜੀਵਨ ਤੇਰੀ, ਹੁਣ ਤੈਨੂੰ ਲੱਗੂਗਾ ਪਤਾ। ਹੈਂ, ਇਹਨਾਂ ਦੇ ਪਿਓ ਪੁੱਤਾਂ ਨੇ ਆਰਾਮ ਨਾਲ ਲਾਗੇ ਬਹਿ ਜਾ ਕਰਨਾ ਵਾ ਤੇ ਹਿੜ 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 ਸਾਰਾ ਦਿਨ ਕਰਦੇ ਰਿਹਾ ਕਰਨਾ ਵਾ। ਪੰਗਾ ਤੇ ਪਾਤਾ ਮੇਰੇ ਭਾ ਦਾ। ਚੱਲ ਕੀ ਕਰਨਾ ਹੁਣ, ਮਿਲਣਾ ਤਾਂ ਪੈਣਾ ਹੀ ਆ ਗਾਂਹ ਹੋ ਕੇ।
ਲੈ ਭੂਆ ਆ ਜਾ,
ਚਲੋ।
ਆ ਜਾ, ਲੰਘੋ ਲੰਘੋ। ਜੀਵਨ
ਹਾਂਜੀ, ਸਤਿ ਸ਼੍ਰੀ ਅਕਾਲ ਭੂਆ
ਆ ਭੂਆ ਆਈ ਓ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਜੀ।
ਹੋਰ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਲੈ ਭੂਆ, ਤੇਰਾ ਝੋਲਾ ਮਰਾ ਦੇ ਲਗਾ ਇੱਥੇ ਹੈ।
ਮੈਂ ਵੀ ਠੀਕ ਆ ਪੁੱਤ। ਅੱਛਾ।
ਆਹੋ,
ਬੈਠੋ ਤੁਸੀਂ, ਪਾਣੀ ਲੈ ਕੇ ਆਵਾਂ ਭੂਆ ਜੀ?
ਚੰਗਾ ਪੁੱਤ। ਨਹੀਂ ਪੁੱਤ, ਪਾਣੀ ਠੰਡੀ ਬੜੀ ਆ, ਪਾਣੀ ਕੀ ਪੀਣਾ ਵਾ।
ਚੱਲ ਕੋਸਾ ਕਰ ਲਿਆਉਣੀ ਆ।
ਚੱਲ ਕੋਈ ਨੀ, ਗੁੱਸਾ ਕਰ ਲਿਆ ਫਿਰ।
ਚੱਲ ਕੋਸਾ ਪਿਆਲ ਦੇ ਮਾਸਾ।
ਚੱਲ ਮੈਂ ਕਰ ਲਿਆਉਣੀ ਆ।
ਹੋਰ ਸੁਣਾ ਭੂਆ, ਬਾਲ ਬੱਚੇ ਦਾ ਠੀਕ ਠਾਕ ਸਾਰੇ?
ਹਾਂ, ਠੀਕ ਠਾਕ, ਸਭ ਵਧੀਆ।
ਚਲੋ ਵਧੀਆ ਵਾ।
ਤੁਸੀਂ ਸੁਣਾਓ ਆਪਣਾ।
ਬਾ ਕਿਰਪਾ ਵਾ ਮਾਲਕ ਦੀ, ਸੱਚੇ ਪਾਤਸ਼ਾਹ ਦੀ।
ਚਲੋ ਵਾਹਿਗੁਰੂ ਕਿਰਪਾ ਹੀ ਰੱਖੇ ਪਰਮਾਤਮਾ।
ਆਹ ਮੇਰੇ ਨਾ ਉਡੀਕ ਹੈਗੀ ਸੀ, ਮੈਂ ਜਾਣਾ ਸੀ ਕਿਤੇ, ਮੈਂ ਕਿਹਾ ਚੱਲ ਕਿਤੇ ਨਾ ਜਿਸ ਤਰ੍ਹਾਂ ਆਪਣੇ ਖੂਨ ਦਾ ਹੁੰਦਾ ਵਾ ਨਾ, ਮੈਂ ਕਿਤੇ ਭੂਆ ਆਉਂਦੀ ਹੋਣੀ ਆ ਰਾਹ 'ਚ ਕਿਤੇ, ਉਸ ਤਰ੍ਹਾਂ ਮੈਂ ਚੱਲਿਆ ਸੀ ਕੰਮ ਤੇ, ਤੇ ਫਿਰ ਤੁਹਾਨੂੰ ਉੱਥੋਂ ਵੇਖਿਆ ਤੁਰਦੇ ਆਉਂਦਿਆਂ ਤੇ ਮੈਂ ਕਿਹਾ ਲੈ ਭੂਆ ਆ ਗਈ ਓ।
ਅੱਛਾ। ਹਾਂ। ਹੂੰ ਹੂੰ। ਅੱਛਾ। ਅੱਛਾ।
ਆਹੋ।
ਆਹੋ, ਦੂਰੋਂ ਦਿਸ ਪੈਂਦਾ ਨਾ ਇੱਥੋਂ।
ਹਾਂਜੀ ਹਾਂਜੀ।
ਹਾਂ।
ਹੋਰ ਸਭ ਠੀਕ ਠਾਕ ਵਾ ਨਾ?
ਹਾਂ, ਠੀਕ ਠਾਕ, ਵਧੀਆ। ਤੂੰ ਹਾਂ, ਸਿਹਤ ਵੀ ਠੀਕ ਆ, ਤਾਂ ਹੀ ਆ ਗਈ ਆ।
ਸਿਹਤਾਂ ਠੀਕ ਵਾ? ਹਾਂ ਹਾਂ। ਗੋਡੇ ਗਾਡੇ ਨਹੀਂ ਹੈਗੇ ਚੱਲਦੇ ਹੁਣ, ਠੀਕ ਵਾ?
ਹਾਂ, ਉਹ ਤੇ ਹੈ ਹੀ ਆ ਮਾੜੇ ਮੋਟੇ।
ਅੱਛਾ ਅੱਛਾ ਅੱਛਾ।
ਹਾਂ, ਉਹ ਤੇ ਦਰਦ ਕਰਦੇ ਹੀ ਆ।
ਤੇ ਦਵਾਈ ਲਿਆਂਦੀ ਨਾਲ?
ਹਾਂ, ਦਵਾਈ ਲਿਆਂਦੀ ਆ।
ਚੱਲ ਠੀਕ ਆ ਫਿਰ ਤੇ।
ਹਾਂ, ਦਵਾਈ ਦਵਾਈ ਖਾ ਕੇ ਫਿਰ ਤੁਰ ਫਿਰ ਲੈਂਦੀ ਆ।
ਚੱਲ ਜਿਹੜਾ ਟਾਈਮ ਹੈਗਾ ਭੂਆ ਜੀ ਇਤਨਾ ਹੀ ਕੱਢਣਾ ਪੈਣਾ ਵਾ ਔਖਾ ਸੌਖਾ।
ਹਾਂ, ਤੇ ਹੋਰ ਕੀ ਕਰਨਾ ਫਿਰ ਪੁੱਤ, ਹੁਣ ਏਦਾਂ ਹੀ ਆ ਨਾ, ਹੁਣ ਇੱਥੇ ਜੇ ਆਣ ਕੇ ਏਦਾਂ ਹੀ ਹੁੰਦਾ ਵਾ।
ਆਹੋ। ਉਹ ਸਾਨੂੰ ਇੰਨੀ ਬੜੀ ਠੰਡ ਵਾ ਵੀ ਜਿਹੜਾ ਆਪਣੇ ਘਰਾਂ ਮਾਰ ਤੁਰੇ ਫਿਰਦੇ ਜੇ।
ਹਾਂ, ਬੜਾ ਸ਼ੁਕਰ ਹੈ, ਮੈਂ ਤੇ ਆਪ ਸ਼ੁਕਰ ਕਰਨੀ ਆ ਰੱਬ ਦਾ ਵੀ ਜਿਹੜਾ ਮਹਾਰਾਜ ਨੇ ਮੈਨੂੰ ਚਲੋ ਇੰਨਾ ਹੀ ਤੋਰੀ ਫੇਰੀ, ਮੈਂ ਨਹੀਂ ਰੱਬਾ ਇੰਨਾ ਹੀ ਤੁਰੀ ਫਿਰਦੀ ਰਵਾਂ ਤੇ ਇੰਨਾ ਹੀ ਬੜਾ।
ਆਹੋ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂ।
ਆ ਲਓ, ਪੀ ਲਓ ਪਾਣੀ, ਲਓ ਤੁਸੀਂ ਵੀ।
ਭੂਆ ਤੇ ਨਾ ਵਧੀਆ ਦੀ ਚਾਹ ਬਣਾ, ਸੁੰਡ ਜਵੈਣ ਪਾ ਕੇ ਜਰਾ ਵਧੀਆ ਜੀ ਲੌਂਗ ਲੂੰਗ ਪਾ ਕੇ।
ਕੋਈ ਨਹੀਂ, ਬਣ ਜਾਂਦੀ, ਉਹਨੂੰ ਵਿਚਾਰੀ ਨੂੰ ਬਹਿ ਲੈਣ ਦੇ ਜਰਾ ਕੁ,
ਨਹੀਂ ਨਹੀਂ,
ਉਹ ਚੱਲ
ਕੋਈ ਗੱਲ ਨਹੀਂ।
ਕੋਈ ਨਹੀਂ, ਮੈਂ ਕਿੱਥੇ ਬਹਿਣਾ ਆ।
ਉਹ ਭੂਆ ਠੰਡ ਚੋਂ ਆਈ ਆ।
ਚੱਲ ਕੋਈ ਨਹੀਂ, ਸੁੰਡ ਜਵੈਣੀ ਪਾ ਦਿੰਨੀ ਆ।
ਆਹੋ, ਪਾ ਕੇ ਬਣਾ।
ਸਮਝ।
ਚਲੋ ਇੰਨਾ ਚੰਗਾ ਵੀ ਚਲੋ ਖੁਸ਼ੀਆਂ ਆਈਆਂ ਘਰ ਦੇ ਤੁਸੀਂ ਆ ਗਏ ਜਿਹੜੇ ਹੈਂ।
ਹੋਰ ਕੀ, ਚਲੋ ਇਸੇ ਤਰ੍ਹਾਂ ਹੀ ਹੁੰਦਾ ਪੁੱਤ ਫਿਰ, ਘਰਾਂ ਤੋਂ ਨਿਕਲਿਆ ਨਹੀਂ ਜਾਂਦਾ।
ਹਾਂ ਹਾਂ। ਉਹ ਹੈਗਾ ਤੇ ਭੂਆ ਹੁਣ ਔਖਾ ਹੀ ਆ, ਕੀ ਕਰੇ ਬੰਦਾ ਕਰੇ ਹੁਣ, ਜਿੱਥੇ ਜਾਣਾ ਪੈਂਦਾ ਤੇ ਜਾਣਾ ਆਉਣਾ ਹੀ ਪੈਂਦਾ।
ਭਾਵੇਂ ਕੰਮ ਭਾਵੇਂ ਘਰ ਬੈਠੇ ਕਰੀਏ ਚਾਹੇ ਨਾ ਕਰੀਏ, ਨਿਕਲਣਾ ਹੀ ਬੜਾ ਔਖਾ ਘਰੋਂ ਫਿਰ ਵੀ, ਹੈਨਾ।
ਹਾਂ, ਤੇ ਨਿਆਣੇ ਨੂੰ ਕਹਿ ਕੋਣ ਮੈਂ ਨਹੀਂ ਦਸ ਪੰਦਰਾਂ ਦਿਨ ਹੁਣ ਆਉਣਾ।
ਦਸ ਪੰਦਰਾਂ ਦਿਨ ਕਿੱਥੇ ਰਹਿਣ ਦੇਣਾ ਉਹਨਾਂ ਨੇ, ਉਹ ਤਾਂ ਭਾਵੇਂ ਲੈਣ ਆ ਜਾਣ। ਆਹੋ, ਤੇ ਹੋਰ ਦੋ ਚਾਰ ਦਿਨ ਰਹਿ ਲਾਂਗੇ,
ਚੱਲ ਕੋਈ ਗੱਲ ਨਹੀਂ, ਫਿਰ ਕੀ ਆ। ਓਏ ਆ ਚਲੋ ਪੰਜ ਚਾਰ ਦਿਨ ਤੇ ਕੱਢੋ।
ਇੰਨਾ ਹੀ ਬੜਾ ਵਾ।
ਆਹੋ। ਬਾਕੀ ਕੋਈ ਨਹੀਂ, ਮੈਂ ਫੋਨ ਕਰ ਦੂੰਗਾ।
ਚੰਗਾ।
ਮੈਂ ਆਖੂੰਗਾ ਵੀ ਬਹੁਤਾ ਤੰਗ ਨਾ ਕਰੇ ਫੋਨ ਖਾ ਖਾ ਕਰ ਕਰ ਮਗਰ, ਮੈਂ ਆਪੇ ਛੱਡ ਆਊਂਗਾ ਜਦੋਂ ਕਹਿਣਗੇ ਜ਼ਿਆਦਾ।
ਆਹ ਠੀਕ ਹੈ, ਚਲੋ ਚੰਗਾ ਕਰ ਦਈ, ਹਾਂ ਕਰ ਲਈ ਫੋਨ।
ਠੀਕ ਨਹੀਂ? ਆਹੋ। ਤੇ ਚਲੋ ਤੁਸੀਂ ਬੈਠੋ ਤੁਸੀਂ ਹੈਂ।
ਚੰਗਾ ਪੁੱਤ।
ਆਹੋ।
ਚਲੋ ਵਧੀਆ ਹੋ ਗਿਆ।
ਵੇਖਾਂ ਹਾਂ, ਸੁੰਡ ਜਵੈਣ ਪਾ ਕੇ ਚਾਹ ਬਣਾ ਭੂਆ ਵਾਸਤੇ। ਹੂੰ, ਸੁੰਡ ਜਵੈਣ ਪਾ ਕੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਇਹੋ ਕੰਮ ਹੋਣੇ ਆ ਹੁਣ, ਕਦੀ ਸੁੰਡ ਜਵੈਣ ਪਾ, ਕਦੀ ਫਲਾਣ ਕਰ, ਕਦੀ ਢੀਂਗ ਕਰ। ਹੱਦ ਹੀ ਹੋ ਗਈ ਇਹਨਾਂ ਵਾਲੀ ਕਿਤੇ। ਇਹਨਾਂ ਨੂੰ ਤਾਂ ਭੂਆ ਆ ਜਾਂਦੀ ਆ ਨਾ, ਐਉਂ ਲੱਗਦਾ ਜਿੱਦਾਂ ਪਤਾ ਨਹੀਂ ਕੀ ਲੱਭ ਲਿਆ ਹੁਣ। ਚੱਲ ਮਨਾ, ਹੁਣ ਦੋ ਚਾਰ ਦਿਨ ਸੇਵਾ ਤਾਂ ਕਰਨੀ ਪੈਣੀ ਆ।
ਮੇਰੀ ਗੱਲ ਸੁਣ ਲਾ, ਪਿੰਨੀਆਂ ਪੁੰਨੀਆਂ ਜੋ ਵੀ ਬਣਿਆ ਨਾ ਖੋਆ ਖਾਵਾ ਸਾਰਾ ਭੂਆ ਦੇ ਗਾੜੀ ਰੱਖਣਾ ਹੈ। ਆਹ ਬਿਸਕੁਟ ਲਿਆਂਦੇ ਹੀ ਉਹ, ਠੀਕ ਆ, ਰ- ਰਸ ਵੀ ਲਿਆਂਦੇ ਸਵੇਰੇ ਚਾਹ ਵਾਸਤੇ।
ਨਹੀਂ, ਮੇਰੀ ਗੱਲ ਸੁਣੋ, ਮੈਂ ਨਿਆਣੀ ਆ, ਮੈਨੂੰ ਨਹੀਂ ਪਤਾ ਭੂਆ ਨੂੰ ਕੋਈ ਚੀਜ਼ ਦੇਣੀ ਕਿ ਨਹੀਂ ਦੇਣੀ। ਤੁਸੀਂ ਜ਼ਿਆਦਾ ਸਿਆਣੇ ਜੇ,
ਉਹ ਮੇਰਾ ਮੇਰਾ ਫਰਜ਼ ਵਾ ਤੈਨੂੰ ਦੱਸਣ ਦਾ, ਫਿਰ ਕਹਿਣਾ ਦੱਸਿਆ ਨਹੀਂ।
ਤੁਸੀਂ ਤੇ ਅਗਲੇ ਬੰਦੇ ਦੀ ਬੇਇੱਜ਼ਤੀ ਕਰਕੇ ਰੱਖ ਦਿੰਦੇ ਜੇ।
ਬੇਇੱਜ਼ਤੀ ਕਰਕੇ ਰੱਖ ਦੇ ਤੂੰ।
ਸੁੰਡ ਜਵੈਣ ਪਾ ਕੇ ਚਾਹ ਬਣਾਵੀਂ, ਭੂਆ ਨੇ ਕਹਿਣਾ ਹਰੇ ਨੂੰ ਅਕਲ ਹੀ ਨਹੀਂ ਹੈਗੀ।
ਉਹ ਚੱਲ ਮੇਰਾ ਕਹਿਣ ਦਾ ਫਰਜ਼ ਹੀ ਤਾਂ ਤੂੰ ਕੁੱਟ ਕੇ ਪਾ ਦੇ ਵਿੱਚ ਇਹਦੇ ਸਮਾਨ ਸਾਰਾ।
ਨਾ ਪਾ ਦੂੰਗੀ, ਜੇ ਬਹੁਤਾ ਸ਼ੌਂਕ ਵਾ ਨਾ ਤੇ ਆਣ ਕੇ ਬਣਾ ਲਓ।
ਚੁੱਪ ਕਰ ਜਾਗਾ।
ਜੱਦੇ ਸੁੰਡ ਜਵੈਣ ਦੇ।
ਭੂਆ ਸੁਣੂ ਤਾਂ ਕੀ ਕਹੂਗੀ? ਚੁੱਪ ਕਰ ਜਾ, ਮਾਰੂ ਕੰਨ ਤੇ ਇੱਕ।
ਮਾਰੋਗੇ, ਜਾਓ ਬਾਹਰ ਜਾ ਕੇ ਭੂਆ ਲਾਗੇ। ਕਿੱਦਾਂ ਆਰਡਰ ਦਿੰਦੇ ਆਣ ਕੇ, ਹੱਦ ਹੀ ਹੋਈ ਆ। ਜਿੱਦਾਂ ਮੈਨੂੰ ਕੁਛ ਪਤਾ ਹੀ ਨਹੀਂ ਹੁੰਦਾ ਵੀ ਕੀ ਚਾਹ ਚ ਪਾਉਣਾ ਤੇ ਕੀ ਨਹੀਂ ਪਾਉਣਾ, ਇਹੋ ਮੈਨੂੰ ਸਿਖਾਲਦੇ ਹੁੰਦੇ ਆ।
ਉਹ ਭੂਆ ਇੱਥੇ ਬੈਠੀ ਆ, ਠੰਡ ਬੜੀ, ਉੱਥੇ ਅੰਦਰ ਆ।
ਹਾਂ ਪੁੱਤ। ਉਹ ਚੱਲ ਪੁੱਤ, ਕੋਈ ਗੱਲ ਨਹੀਂ।
ਇੱਥੇ ਕਿਹੜਾ ਕਿਤੇ ਕਮਰਿਆਂ ਦਾ ਘਾਟਾ ਵਾ ਕਿਸੇ ਗੱਲ ਦਾ?
ਉਹ ਨਹੀਂ, ਬੜਾ ਕੁਛ ਮਹਾਰਾਜ ਨੇ ਦਿੱਤਾ ਵਾ, ਬੜਾ ਕੁਛ ਦਿੱਤਾ ਮਹਾਰਾਜ ਨੇ।
ਹੈ ਧੀਏ ਤੇਰੇ ਨੂੰ ਬੜਾ ਮਹਾਰਾਜ ਦਿੱਤਾ ਵੇ ਸਹੀ। ਆ ਜਾਓ ਆ ਜਾਓ ਇੱਧਰ ਆ। ਠੰਡ ਬੜੀ ਆ ਬਾਹਰ, ਐਵੇਂ ਬਿਮਾਰ ਹੋਏਗੀ।
ਚਲੋ ਠੰਡ ਤੇ ਪੁੱਤ ਹੈ ਹੀ ਆ ਵਾਕਿਆ ਹੀ।
ਆਹੋ, ਉਹਨਾਂ ਮੁੜ ਕੇ ਕਹਿਣਾ ਲੈ ਉੱਥੇ ਗਈ ਤੇ ਬਿਮਾਰ ਹੋ ਕੇ ਤੇ ਘਰ ਆ ਗਈ ਆ। ਬਹਿ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਆਹੋ, ਇਹ ਤੇ ਗੱਲ ਹੈਗੀ ਆ, ਠੰਡ ਤੇ ਹੈ ਹੀ ਆ, ਫਿਰ ਕੀ ਕਰਨਾ ਹੁਣ।
ਆਹੋ, ਬੈਠੋ ਬੈਠੋ ਤੁਸੀਂ।
ਮਾੜੇ ਸਰੀਰ ਨੂੰ ਤਾਂ ਅੱਗੇ ਠੰਡ ਜ਼ਿਆਦਾ ਲੱਗਦੀ ਆ।
ਆਹੋ, ਉਹ ਜਾਈ ਜੀ, ਬੈਠੋ ਤੁਸੀਂ, ਕੋਈ ਨਹੀਂ। ਆ ਜਾਓ, ਚਲ
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਬਹੁਤਾ ਦੇਈ, ਸੁੱਖ ਦੇਈ ਵਾਹਿਗੁਰੂ।
ਬੈਠੋ ਬੈਠੋ ਤੁਸੀਂ। ਹੈਂ,
ਕੀ ਕਰਨ ਡੇ ਜੇ?
ਕੀ ਕਰਨਾ ਵਾ, ਚਾਹ ਬਣਾਉਣ ਡਈ ਆ।
ਹਾਂ, ਅੱਛਾ ਅੱਛਾ, ਆਇਆ ਘਰ ਕੋਈ?
ਆਹੋ, ਆਈ ਆ ਤੁਹਾਡੀ ਪਿਆਰੀ ਭੂਆ।
ਅੱਛਾ, ਭੂਆ ਆਈ ਆ।
ਆਹੋ।
ਲੈ ਪਹਿਲਾਂ ਦੱਸਣਾ ਸੀਗਾ ਆਉਂਦਿਆਂ ਹੀ ਮੈਨੂੰ।
ਨਾ ਕੀ ਗੱਲ, ਤੈਨੂੰ ਮੈਂ ਬਾਹਰ ਨਾ ਫੋਨ ਕਰਕੇ ਦੱਸ ਦਿੰਦੀ?
ਫੋਨ ਕਰਨਾ ਪੈਣਾ ਫੋਨ, ਜੇ ਹੋਰ ਦਸ ਮਿੰਟ ਲੱਗ ਜਾਂਦੇ ਤੇ। ਕਿੱਥੇ ਬੈਠੇ ਭੂਆ? ਅੰਦਰ ਬੈਠੇ ਆ?
ਆਹੋ, ਪਿਓ ਤੇਰੇ ਨੇ ਰਜਾਈ ਵਿੱਚ ਬਿਠਾ ਲਿਆ ਭੂਆ ਨੂੰ, ਫਿਕਰ ਕਾਹਨੂੰ ਕਰਨਾ ਵਾ?
ਏਦਾਂ ਕਰੀ ਵੀ ਚਾਹ ਜਰਾ ਵਧੀਆ ਬਣਾਈ, ਠੀਕ ਆ? ਤੇ ਨਾਲ ਪਿੰਨੀਆਂ ਪੁੰਨੀਆਂ, ਬਿਸਕੁਟ ਬੁਸਕੁਟ, ਜੋ ਵੀ ਅਟਰਾ ਪਟਰਾ ਸਮਾਨ ਉਹ ਸਾਰਾ ਰੱਖੀ ਅੱਗੇ।
ਵੇ ਮੈਨੂੰ ਇੱਕ ਗੱਲ ਦੱਸ, ਪਹਿਲਾਂ ਤੇਰੇ ਪਿਓ ਨੇ ਭਾਸ਼ਣ ਦਿੱਤਾ ਘੰਟਾ ਕੁ, ਹੁਣ ਤੇਰੀ ਵਾਰੀ ਆ ਗਈ ਆ।
ਉਹ ਠੰਡ ਬੜੀ ਆ ਮੈਂ ਕਿਹਾ।
ਠੰਡ ਤੇ ਬੜੀ ਮੈਨੂੰ ਵੀ ਪਤਾ ਵਾ, ਪਰ ਤੁਸੀਂ ਮੈਨੂੰ ਜਾਸ ਖਾਲਦੇ ਜੇ, ਜਦੋਂ ਮੇਰੇ ਭੈਣ ਭਰਾ ਆਉਂਦੇ ਆ ਉਦੋਂ ਕਿਉਂ ਨੀ ਦੱਸਦੇ?
ਆਹੋ। ਉਹ ਜਾਜ ਨਹੀਂ ਬਸ, ਉਹ ਮਾੜਾ, ਓਏ ਮਾੜਾ ਜਿਹਾ ਕਹਿਣਾ ਹੀ ਹੁੰਦਾ ਵਾ ਕਿ ਜਾਜ ਨੂੰ ਦੱਸ ਤੇ ਸਾਨੂੰ ਸਾਨੂੰ ਨਹੀਂ ਪਤਾ ਵੀ ਹੈਗੀ ਕਿ ਨਹੀਂ ਹੈਗੀ।
ਨਾ ਪਹਿਲਾਂ ਉਹਨੇ ਮੇਰੀ ਬੇਇੱਜ਼ਤੀ ਕੀਤੀ, ਸੁੰਡ ਜਵੈਣ ਪਾ ਕੇ ਚਾਹ ਬਣਾਈ, ਹੁਣ ਤੂੰ ਆ ਗਿਆ ਵਾ, ਫਲਾਣੀ ਚੀਜ਼ ਚਾਹ ਚ ਪਾ ਲਾ, ਢਮਕਾਣੀ ਚਾਹ ਚ ਪਾ ਲਾ।
ਤੇ ਇਹਦੇ ਤੇ ਇਹ ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਵਾ?
ਤੂੰ ਨਾ ਚੁੱਪ ਕਰ ਜਾ ਬਸ।
ਲੈ ਹੈ, ਤੁਸੀਂ ਮੇਰੇ ਦੁਆਲੇ ਹੋਈ ਜਾਣ ਡੇ ਜੇ।
ਜੱਦਾ ਪਿਓ ਦਾ ਮਗਰ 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 ਪਿਓ ਦੇ।
ਉਹ ਚੰਗਾ ਚੱਲਾਂ ਭੂਆ ਨੂੰ ਮਿਲਣ ਮੈਂ।
ਹੱਦ ਹੋਈ ਨਾ ਪਿਓ ਪੁੱਤਾਂ ਵਾਲੀ। ਇਹਨਾਂ ਤਾਂ ਮੈਨੂੰ ਬਣਾ ਨਿਆਣੀ ਦਿੱਤਾ ਵਾ ਵੀ ਇਹਨੂੰ ਪਤਾ ਹੀ ਕੁਛ ਨਹੀਂਗਾ। ਆਹ ਤੇ ਨਾ ਮੁਸੀਬਤ ਹੀ ਆ ਗਈ, ਭੂਆ ਕਾਦੀ ਆ ਗਈ ਆ। ਹੁਣ ਨਾ ਇਹਨੇ ਭੂਆ ਨੇ ਮੈਨੂੰ ਏਦਾਂ ਹੀ ਨਚਾਇਆ ਕਰਨਾ ਵਾ। ਕਰਾਂ ਤੇ ਕਰਾਂ ਕੀ, ਇੱਕ ਤੇ ਜੀ ਕਰਦਾ ਦੋ ਦਿਨ ਮੈਂ ਵੀ ਪੇਕੇ ਰਹਿਣ ਚੱਲ ਜਾ, ਪਰ ਪੇਕੇ ਕੀ ਜਾਣਾ ਵਾ, ਉੱਥੇ ਭਰਜਾਈ ਪਵਾੜੇ ਪਾਉਣੀ ਹੈ, ਪਵਾੜੇ ਪਾਉਣੀ ਨੇ ਕਿਤੇ ਲੋਹੜੀ ਨਹੀਂ ਐਰਕੀ ਮੇਰੀ ਕੱਲੀ, ਉਹਨੂੰ ਮੇਰੇ ਹੱਥ ਆ ਲੈਂਦੇ। ਵੇਖੀ ਸਿੰਤ ਨੇ ਅਸਰੀ ਕਿਦਾਂ ਦਿੰਨੀ ਉਹਨੂੰ ਮੈਂ, ਕਿੱਡੀ ਵੱਧ ਵਾਏ। ਚੱਲ ਕੋਈ ਨਹੀਂ ਮਨਾ, ਚਾਹ ਪਾਣੀ ਤੇ ਪਿਆਲਾਂ, ਫੇਰ ਦੁਆਲੇ ਹੋ ਜਾਣਾ ਮੇਰੇ ਦੋਵਾਂ ਨੇ।
ਮੁੰਡੇ ਨੇ ਵਿਚਾਰੇ, ਐਵੇਂ ਆਖਣ ਦੀ ਕਾਹਦੀ ਗੱਲ ਆ, ਮੁੰਡੇ ਵੀ ਬੜਾ ਕਰਨ ਡੇ ਤੇ ਪਿਓ ਵੀ, ਸਾਰੇ ਪਿਓ ਪੁੱਤ ਦੋਵੇਂ ਮੇਰੇ ਨਾਲ ਇੰਨਾ ਕਰਦੇ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਆ ਗਿਆ ਮੈਂ?
ਠੀਕ ਠਾਕ ਜੀ?
ਹਾਂ, ਠੀਕ ਠਾਕ ਆ ਬਾਊ।
ਹੋਰ ਸੁਣਾਓ?
ਠੀਕ ਠਾਕ ਆ, ਵਧੀਆ। ਤੂੰ ਕਿੱਥੇ ਗਿਆ?
ਉਹ ਮੈਂ ਜਰਾ ਗਰਾਉਂਡੇ ਗਿਆ ਸੀ ਖੇਡਣ।
ਅੱਛਾ।
ਤੇ ਹੁਣ ਆਇਆ ਚਾਂ ਜਾ ਕੇ ਮੈਂ।
ਹਾਂ, ਮੈਂ ਅੱਗੇ ਵੇਖਣ ਡਈ ਸੀ, ਮੈਂ ਕਿਹਾ ਘਰ ਨਹੀਂ ਦਿਸਣ ਡਿਆ।
ਆਹੋ, ਤੇ ਮੰਮੀ ਕਹਿਣ ਡੇ ਭੂਆ ਆਈ ਆ, ਤੇ ਮੈਂ ਚੱਲ ਮੈਂ ਹੁਣੇ ਆਇਆ ਮਿਲ ਕੇ।
ਹਾਂ, ਮੈਂ ਵੀ ਭਰਾਵਾ ਆ ਹੀ ਗਈ ਫਿਰ, ਉਦਣ ਕਹਿ ਕੇ ਆਏ ਸੀ ਤੁਸੀਂ। ਤੇ ਫਿਰ ਮੈਂ ਕਿਹਾ ਚੱਲ ਹੋ ਹੀ ਆਉਂਦੀ ਆ ਦੋ ਚਾਰ ਦਿਨ।
ਆਹੋ, ਉਹ ਤਾਂ ਫਿਰ ਆਉਣਾ ਪੈਣਾ ਸੀ। ਉਹ ਨਹੀਂ ਨਹੀਂ, ਦੋ ਚਾਰ ਦਿਨ ਨਹੀਂ, ਘੱਟੋ ਘੱਟ ਦਸ ਦਿਨ ਤੇ ਰਹੋ।
ਲੈ ਚਲੋ, ਜੇ ਮੈਨੂੰ ਰਹਿਣ ਦੇਣਗੇ ਤੇ ਦਸ ਦਿਨ ਰਹਿ ਪਾਂਗੀ, ਤੇ ਜੇ
ਉਹ ਕੋਈ ਗੱਲ ਨਹੀਂ, ਫੋਨ ਕਰ ਦਿੰਦੇ ਆ ਵੀਰ ਨੂੰ ਵੀ ਇਦਾਂ ਨਾ ਕਰੋ, ਕੁਛ ਨਹੀਂ ਹੁੰਦਾ, ਦਸ ਦਿਨ ਤੇ ਘਟਾਓ ਹੋਣਗੇ ਹਿਸਾਬ ਨਾਲ।
ਚਲੋ ਵੇਖ ਲਿਓ ਜਿੱਦਾਂ ਮੰਨ ਜਾਣਗੇ।
ਆਹੋ, ਹੋਰ ਆਉਣ ਲੱਗਿਆ ਕੋਈ ਦਿੱਕਤ ਨਹੀਂ ਹੋਈ?
ਨਹੀਂ ਕੋਈ ਨਹੀਂ ਪੁੱਤ, ਬੱਸੇ ਮੈਂ ਆ ਗਈ ਹਾਂ ਤੇ ਇੱਥੋਂ ਗਾੜੀ ਅੱਡਾ ਕਿਹੜੀ ਦੂਰ ਵਾ, ਤੇ ਲਾਗੇ ਪੈ ਜਾਂਦਾ ਡੇਰਾ।
ਅੱਛਾ। ਉਹ ਚੱਲ ਤੁਸੀਂ ਫਿਰ ਵੀ ਫੋਨ ਕਰ ਦਿੰਦੇ, ਮੋਟਰਸਾਈਕਲ ਲੈ ਆਉਣਾ ਜਾ ਕੇ ਝੱਟ।
ਮੈਂ ਕਿੱਥੇ ਤੰਗੀ ਦਿੰਦੀ ਰਹੂੰ ਵਿਚਾਰਿਆਂ ਨੂੰ, ਚੱਲ ਆਪੇ ਚੱਲ ਜਾਂਦੀ ਹਾਂ ਹੌਲੀ ਹੌਲੀ।
ਉਹ ਆਹੋ, ਤੇ ਇੰਨਾ ਚੰਗਾ ਵੀ ਸਾਡਾ ਲਾਗੇ ਸਾਡਾ ਝੱਟ ਬੰਦਾ ਤੁਰ ਕੇ ਆ ਜਾਂਦਾ ਵਾ।
ਆਹ ਅੱਡਾ ਲਾਗੇ ਕਰਕੇ ਮੈਂ ਆ ਗਈ ਨਾ, ਨਹੀਂ ਤੇ ਮੈਂ ਬੱਸੇ ਬਹਿ ਕੇ ਨਹੀਂ ਆਉਣਾ, ਫਿਰ ਮੈਂ ਤੁਹਾਨੂੰ ਫੋਨ ਹੀ ਕਰਨਾ ਸੀ ਜੇ ਦੂਰ ਹੁੰਦਾ ਤੇ।
ਓਏ ਆਹੋ, ਉਹ ਤੇ ਗੱਲ ਹੈਗੀ ਆ। ਹੋਰ ਸੁਣਾਓ, ਸਿਹਤਾਂ ਠੀਕ ਜੇ?
ਮੈਂ ਹਾਂ ਠੀਕ ਹੈ ਸਿਹਤ ਪੁੱਤ, ਦਵਾਈ ਦਵਾਈ ਖਾਂਦੀ ਰਹਿੰਦੀ ਹਾਂ ਤੇ ਠੀਕ ਵਾ, ਤੁਰੀ ਫਿਰਨੀ ਆ।
ਠੀਕ ਠੀਕ ਆ।
ਹਾਂ, ਇੰਨਾ ਹੀ ਬੜਾ ਵਾ।
ਓਏ ਆਹੋ, ਚਲੋ ਬੰਦਾ ਤੁਰਦਾ ਫਿਰਦਾ ਇੰਨੇ ਨਾਲ ਬੜਾ ਹੋ ਜਾਂਦਾ ਵਾ।
ਤੇ ਹੋਰ ਕੀ।
ਹਾਂਜੀ ਹਾਂਜੀ। ਹੋਰ ਵੀਰ ਹੁਣੀ ਠੀਕ ਠਾਕ ਪਿੰਡ?
ਹਾਂ, ਸਭ ਠੀਕ ਠਾਕ ਵਧੀਆ, ਤੁਸੀਂ ਆਪਣਾ ਸੁਣਾਓ ਮੈਨੂੰ।
ਚਲੋ ਵਧੀਆ ਭੂਆ ਜੀ, ਠੀਕ ਠਾਕ। ਤੁਸੀਂ ਆ ਗਏ ਜੇ, ਰੌਣਕਾਂ ਲੱਗ ਗਈਆਂ ਘਰ 'ਚ ਹੈਂ। ਹੁਣ ਦਸ ਦਿਨ ਜਰਾ ਵਧੀਆ, ਦੋ ਰੌਣਕਾਂ ਰਹਿਣਗੀਆਂ।
ਚਲੋ ਸ਼ੁਕਰ ਆ ਭਰਾਵਾ। ਹਾਂ, ਚਲੋ ਚੰਗੀ ਗੱਲ ਆ ਪੁੱਤ, ਮਹਾਰਾਜ ਤੁਹਾਨੂੰ ਤੰਦਰੁਸਤੀ ਦੇ, ਬੜਾ ਚਾਅ ਕਰਦੇ ਤੁਸੀਂ ਮੇਰਾ।
ਹਾਂ ਹਾਂਜੀ ਹਾਂਜੀ।
ਹਾਂ ਚਲੋ ਵਧੀਆ, ਆਪਣਾ ਕੋਈ ਹੋਏ ਤੇ ਕਰੇ।
ਆਹੋ ਚਲੋ ਭੂਆ ਜੀ, ਖਿੱਚ ਹੁੰਦੀ ਆ ਆਪੋ ਆਪਣੀ।
ਆਪਣੇ ਹੀ ਕਰਦੇ ਆ ਪੁੱਤ, ਦੂਜਾ ਕੌਣ ਕਰਦਾ? ਹਾਂ, ਦੂਜਾ ਕੌਣ ਕਰਦਾ ਈ।
ਹਾਂਜੀ ਹਾਂਜੀ।
ਹਾਂ, ਇਹ ਤਾਂ ਗੱਲ ਹੈਗੀ ਆ। ਚਲੋ।
ਹਾਂਜੀ, ਤੇ ਡੈਡੀ ਮਿਲੇ ਸੀ?
ਹਾਂ, ਮਿਲ ਪਿਆ ਡੈਡੀ ਵੀ।
ਅੱਛਾ ਅੱਛਾ, ਠੀਕ ਠੀਕ ਆ।
ਡੈਡੀ ਨੇ ਬੂਹਾ ਖੋਲ੍ਹਿਆ ਸੀ ਜਾ ਕੇ।
ਅੱਛਾ ਅੱਛਾ, ਠੀਕ ਠੀਕ ਆ।
ਹਾਂ, ਗੇਟ ਉਹਨੇ ਖੋਲ੍ਹਿਆ।
ਠੀਕ ਠੀਕ ਆ।
ਹਾਂ।
ਕਹਿ ਆ ਮੈਂ ਚਾਹ ਵੱਲੋਂ ਆਉਣ ਲੱਗੀ ਚਾਹ, ਮੈਂ ਕਿਹਾ ਠੰਡ ਬੜੀ ਆ।
ਅੱਛਾ। ਆਹੋ, ਮਿਲ ਪਈ ਮੰਮੀ ਤੇਰੀ ਵੀ, ਸਾਰੇ ਮਿਲ ਪਏ ਸੀ, ਤੂੰ ਨਹੀਂ ਘਰ।
ਅੱਛਾ ਅੱਛਾ, ਠੀਕ ਠੀਕ ਜੇ।
ਤੇ ਮੈਂ ਅਜੇ ਪੁੱਛਣਾ ਹੀ ਤੇ ਫਿਰ ਉਹਨੇ ਚਿਰਾਂ ਨੂੰ ਤੂੰ ਆ ਗਿਆ।
ਅੱਛਾ ਅੱਛਾ।
ਹਾਂ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ।
ਹਾਂ,
ਚਲੋ ਮੈਂ ਲਿਆਵਾਂ ਚੱਲ ਚਾਹ ਫੜ ਕੇ ਹੈਂ।
ਚੰਗਾ ਪੁੱਤ ਲੈ ਚਲੋ ਸ਼ੁਕਰ ਆ, ਵਿਚਾਰੇ ਬੜਾ ਚਾਅ ਕਰਨ ਡਏ ਨੇ, ਕੌਣ ਕਰਦਾ ਈ ਇੰਨਾ, ਨਹੀਂ ਤੇ ਭਤੀਏ ਤੇ ਧੀਏ ਕਿੱਥੇ ਜਾਣਦੇ ਨੇ, ਤੇ ਮੈਂ ਨਹੀਂ ਫਿਰ ਵੀ ਚੰਗਾ ਵੇ ਤੇ ਆਪਣਿਆਂ ਨੂੰ ਭਰਾ ਨਾਲੋਂ ਵੀ ਵਧੀਆ ਨੇ, ਇੰਨਾ ਚਾਅ ਕਰਦੇ ਨੇ ਵਿਚਾਰੇ।
ਹਾਂ, ਆਇਆ ਮੈਂ ਚਾਹ ਲੈ ਕੇ।
ਚਲੋ ਰੱਬ ਇਹਨਾਂ ਨੂੰ ਤੰਦਰੁਸਤੀ ਦੇਵੇ।
ਚੱਲ ਚਾਹ ਤੇ ਬਣ ਗਈ ਆ, ਹੁਣ ਇਹ ਪੁੱਛਣੀ ਆ ਵੀ ਕਿਹੜੇ ਕੱਪਾਂ 'ਚ ਪਾਵਾਂ। ਇਹ ਨਾ ਹੋਵੇ ਸਟੀਲ ਦੇ ਕੱਪਾਂ 'ਚ ਪਾਵਾਂ ਤੇ ਪਿਓ ਪੁੱਤ ਫਿਰ ਮੇਰੇ ਦੁਆਲੇ ਹੋ ਜਾਣ। ਹੱਦ ਹੀ ਹੋਈ ਇਹਨਾਂ ਵਾਲੀ।
ਮੰਮੀ, ਆਹ ਲੈ ਪਿੰਨੀਆਂ, ਆਹ ਪਿੰਨੀਆਂ ਨਹੀਂ ਭੂਆ ਨੂੰ।
ਨਾ ਮੈਨੂੰ ਨਹੀਂ ਪਤਾ ਭੂਆ ਨੂੰ ਪਿੰਨੀਆਂ ਦੇਣੀਆਂ ਵਾ, ਵੱਡਾ ਪਿੰਨੀਆਂ ਲੈਣ ਗਿਆ ਸੀਗਾ।
ਆਹੋ, ਐਦਾਂ ਕਰੀ, ਕੱਪ ਜਰਾ ਚੰਗੇ ਵਰਤੀ, ਉਹ ਨਾ ਸਟੀਲ ਦੇ ਕੱਪਾਂ 'ਚ ਪਾ ਕੇ ਦੇ ਦੀ।
ਮੈਂ ਤਾਂ ਤਾਂ ਹੀ ਪੁੱਛਣ ਡਈ ਸੀ, ਜਾਂ ਪੁੱਛਿਆ ਆਪਣੇ ਪਿਓ ਨੂੰ, ਸਟੀਲ ਦੇ ਕੱਪ ਚੰਗੇ ਹੁੰਦੇ, ਠੰਡ ਵਾ, ਠੀਕ ਆ ਨਾ?
ਓਏ ਨਹੀਂ ਨਹੀਂ, ਚੰਗੇ ਲੱਗੀਦਾ ਸਟੀਲ ਦੇ ਕੱਪਾਂ 'ਚ ਰਹਿਣਾ ਹੀ ਆ, ਭੂਆ ਨੇ ਦੱਸ ਦਿਨ ਮੁੜ ਕੇ ਸਟੀਲ ਦੇ ਕੱਪਾਂ 'ਚ ਪਿਆ ਦਾਂਗੇ। ਦੂਜੇ ਲਾ ਚੰਗੇ ਵਧੀਆ, ਆਹ ਚਿੱਟੇ ਕੱਪ ਜਿਹੜੇ ਆ।
ਕੋਈ ਨਹੀਂ, ਲਾ ਲੈਣੀ ਆ ਚਿੱਟੇ ਕੱਪ।
ਹਾਂ,
ਜਾ ਤੂੰ ਬਹਿ ਜਾ ਕੇ ਭੂਆ ਲਾਗੇ, ਲੈ ਆਉਣੀ ਚਾਹ ਮੈਂ।
ਉਹ ਮੈਂ ਮਿਲ ਆਇਆ ਵਾਂ, ਮੈਂ ਕਿਹਾ ਚੱਲ ਮੈਂ ਚਾਹ ਲੈ ਕੇ ਆਉਣਾ ਹੁਣ। ਤੇ ਬਣੀ ਨਹੀਂ ਚਾਹ, ਕਿੰਨਾ ਚਿਰ ਹੋ ਚੱਲਾ ਗਈ ਨੂੰ?
ਬਣ ਗਈ ਆ ਚਾਹ, ਆ ਲੈ ਫੜ ਪਿੰਨੀਆਂ, ਲੈ ਲੈ ਜਾ।
ਠੀਕ ਵਾ?
ਚੱਲ ਓਏ ਆਹੋ, ਚੱਲ ਨਾਲ ਹੀ ਰਹੀ ਫਿਰ।
ਨਹੀਂ, ਲੈ ਕੇ ਚੱਲ, ਮੈਂ ਆਉਣੀ ਆ। ਆ ਫੜ।
ਚੱਲ ਮੈਂ ਲੈ ਆਇਨਾ ਵਾ। ਚੰਗਾ।
ਮੇਰੇ ਤੇ ਤਾਂ ਯਕੀਨ ਹੀ ਨਹੀਂ ਹੈਗਾ ਪਿਓ ਪੁੱਤਾਂ ਨੂੰ, ਹੈ ਜਿੱਦਾਂ ਮੈਂ ਭੂਆ ਦੀ ਦੁਸ਼ਮਣ ਹੁੰਨੀ ਆ। ਦੱਸ ਮੈਂ ਨਾ ਪਿੰਨੀਆਂ ਦਿੰਦੀ ਭਲਾ, ਕਿੱਡਾ ਚੇਚਾ ਡੱਬਾ ਕੱਢ ਕੇ ਲੈ ਆ ਅੰਦਰੋਂ। ਹੱਦ ਹੋ ਗਈ ਇਹਨਾਂ ਵਾਲੀ। ਅਲੋਕਾਰੀ ਭੂਆ ਆਈ ਆ, ਦੱਸ ਮੈਨੂੰ ਭਲਾ ਪਰ ਫਿਕਰ ਕੋਈ ਨਹੀਂਗਾ। ਜੇ ਮੈਂ ਨਾ ਚਾਹ ਪਾਣੀ ਦਊਂਗੀ ਤੇ ਮੇਰੀ ਇੱਜ਼ਤ ਨਾ ਬਣੂਗੀ? ਹੈ, ਹੱਦ ਹੀ ਹੋ ਗਈ ਇਹਨਾਂ ਵਾਲੀ ਤੇ ਇਹ ਪਿਓ ਪੁੱਤ ਹੀ ਮੋਤਬਰ ਬਣੇ ਆ। ਇੱਕ ਤੇ ਮੇਰਾ ਇਰਾਦਾ ਇਹਨਾਂ ਨੂੰ ਵਾੜਾ ਚੌਂਕੇ ਦੇ ਵਿੱਚ, ਆਪੇ ਪਕਾਉਣ ਤੇ ਆਪੇ ਖਾਣ, ਨਾਲੇ ਖਵਾਲਣ ਭੂਆ ਨੂੰ, ਨਾਲੇ ਮੈਂ ਵੀ ਵੇਖਾਂ ਬਹਿ ਕੇ ਵੀ ਕਿੰਨਾ ਕੁ ਵਧੀਆ ਰਾਸ਼ਨ ਪਕਾਉਂਦੇ ਆ। ਜਾਣਦੇ ਪਰੇ ਹਾਂ।
ਚੱਲ ਆ ਵੀ ਕੰਮ ਹੋ ਗਿਆ। ਵੇਖਿਆ, ਗਏ ਹਾਂ ਤਾਂ ਟਾਈਮ ਨਾਲ ਆਪਣੇ ਘਰ ਆ ਗਏ ਆ।
ਨਹੀਂ ਹੁਣ ਪੈ ਗਈ ਠੰਡ ਤੈਨੂੰ?
ਲੈ ਦੱਸ, ਕਾਹਦੀ ਠੰਡ ਪੈਣੀ ਆ? ਧੀ ਕੋ ਹੋ ਕੇ ਆਈ ਆ ਤੇ ਜਾਣਾ ਨਹੀਂ ਸੀ? ਸਾਨ ਕੀਤਾ ਕੋਈ?
ਧੀ ਕੋ ਹੱਥ ਚੁੱਕੀ ਸਾਨ ਕੀਤਾ ਵਾ। ਤੈਨੂੰ ਮੇਰੀ ਭੈਣ ਦਾ ਨਹੀਂ ਚੇਤਾ? ਮੈਂ ਤੈਨੂੰ ਕਿਹਾ ਵੀ ਸੀ,
ਤੇ ਕੋਈ ਗੱਲ ਨਹੀਂ, ਸਵੇਰੇ ਭੈਣ ਕੋ ਚਲ ਜਿਓ, ਆਖਰ ਆ ਗਈ ਆ।
ਤੈਨੂੰ ਮੈਂ ਇਹ ਗੱਲ ਕਹੀ, ਮੈਂ ਕਿਹਾ ਉਹਦਾ ਪਿੰਡ ਨਾ ਕੇ ਜਾਣਾ ਵਾ ਤੇ ਪਹਿਲੋਂ ਉੱਥੇ ਦੇ ਕੇ ਤੇ ਗਾੜੀ ਚੱਲ ਜਾਂਗੇ।
ਦੋਵਾਂ ਥਾਵਾਂ ਤੇ ਨਹੀਂ ਜਾਇਆ ਜਾਂਦਾ ਹੁੰਦਾ, ਨਾਲੇ ਨਵੇਂ ਨਵੇਂ ਥਾਂ ਜਾਣਾ ਵਾ, ਤੇ ਜਿੱਥੇ ਜਾਣਾ ਹੋਵੇ ਉੱਥੇ ਪਹਿਲਾਂ ਜਾਈਦਾ ਵਾ। ਤੁਸੀਂ ਭੈਣ ਦਾ ਪਿੰਡ ਚ ਕਾਨਾ ਪਾਈ ਛੱਡਿਆ ਕਰੋ ਵੀ ਭੈਣ ਕੋ ਜਾਣਾ ਵਾ।
ਜਾਈਦਾ ਉੱਥੇ। ਤੂੰ ਤਾਂ ਨੀਂਦ ਇਹੋ ਤਾਰੀ ਸੀ ਪਿਆਰ ਕਾ ਲੋਹੜੀ ਦੇਣੀ ਨਹੀਂ ਉਹਨੂੰ।
ਅੱਗੇ ਨਹੀਂ ਜਾ ਕੇ ਆਉਂਦੇ? ਸਵੇਰੇ ਚੱਲ ਜਿਓ। ਹਾਂ, ਫਿਰ ਕੀ ਹੋ ਗਿਆ? ਜਿਹੜਾ ਦੇਣਾ ਉਹ ਹਜ਼ਾਰ ਦੇ ਆਇਓ ਜਾ ਕੇ, ਕਪੱਤ ਨਾ ਕਰੋ ਘਰ।
ਹਜ਼ਾਰ ਦੇਣਾ ਵਾ ਇੱਥੇ। ਇਹ ਹੁਣ ਮੈਂ ਹਜ਼ਾਰ ਰੁਪਏ ਕਾਹਦਾ ਦੇਣਾ? ਲੋਹੜੀ ਤੇ ਲੰਘ ਗਈ ਆ, ਗੋਲੀ ਮਾਰ ਹੁਣ ਲੋਹੜੀ ਨੂੰ ਤੂੰ।
ਉਹ ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਉਹ ਨਵੀਂ ਸਵੀ ਨਹੀਂ ਵੀ ਉਹਨੇ ਲੋਹੜੀ ਵੰਡਣੀ ਸੀ? ਪੈਸੇ ਹੀ ਦੇਣੇ ਆ, ਦੇ ਆ ਜਾ ਕੇ, ਸੂਟ ਬਣਾ ਲੂਗੀ।
ਗੱਲ ਲੋਹੜੀ ਵੰਡਣ ਦੀ ਨਹੀਂ ਹੁੰਦੀ ਵੀ ਨਵੀਂ ਸਵੀਂ ਸੀ ਉਹਨੂੰ ਤੇ ਲੋਹੜੀ ਦੇਣੀ ਸੀ। ਅਗਲੀ ਦਾ ਧਿਆਨ ਧਿਆਨ ਹੁੰਦਾ ਵਾ ਧੀ ਭੈਣ ਦਾ।
ਕਾਹਦੀ ਗੱਲ ਹੁੰਦੀ? ਤੇ ਕੋਈ ਨਹੀਂ, ਮੈਂ ਕਿਹੜਾ ਮਨਾ ਕੀਤਾ ਵਾ?
ਮਨਾ ਕੀਤਾ ਤੂੰ।
ਨਹੀਂ, ਤੁਹਾਨੂੰ ਆਪਣੇ ਆਪ ਨਹੀਂ ਦਿਖਦਾ ਵੀ ਕੁੜੀ ਦੇ ਵਿਆਹ ਨੂੰ ਕਿੰਨਾ ਕੁ ਚਿਰ ਹੋਇਆ ਤੇ ਪਹਿਲਾਂ ਹੀ ਉਹਦੇ ਕੋਲ ਜਾਣਾ ਵਾ? ਤੁਸੀਂ ਪਿਓ ਜੇ, ਤੁਸੀਂ ਮੈਨੂੰ ਡੱਕਣ ਡਏ ਸਗੋਂ।
ਮੈਂ ਤੈਨੂੰ ਇਹ ਗੱਲ ਕਹਿੰਦਾ ਸੀ ਵੀ ਜਾਂਦੇ ਜਾਂਦੇ ਉੱਥੋਂ ਲੰਘ ਜਾਂਗੇ, ਚਾਹ ਨਾ ਪੀਵਾਂਗੇ ਤੇ ਚੱਲ ਜਾਂਗੇ ਅੱਗੇ ਕੁੜੀ ਕੋਲ।
ਮੇਰੀ ਇੱਕ ਗੱਲ ਸੁਣੋ, ਆਪਾਂ ਸਾਰਾ ਸਮਾਨ ਲੈ ਕੇ ਜਾਣਾ ਸੀ, ਉਹਨੇ ਅੱਖਾਂ ਅੱਡ ਅੱਡ ਕੇ ਵੇਖਣਾ ਸੀ ਵੀ ਆਪਣੀ ਕੁੜੀ ਵਾਸਤੇ ਇੰਨਾ ਸਮਾਨ ਲੈ ਕੇ ਚੱਲੀ ਆ ਤੇ ਮੇਰੇ ਲਈ ਇੰਨੀ ਕੁ ਲਿਫਾਫੀ ਲੈ ਕੇ ਆਈ ਆ।
ਨਹੀਂ, ਉਹਨੇ
ਕੋਈ ਨਾ ਦਿਮਾਗ ਤੋਂ ਕੰਮ ਲਈਦਾ ਹੁੰਦਾ ਵਾ, ਹਰ ਗੱਲ ਆਪਣੀਆਂ ਮਰਜ਼ੀਆਂ ਨਹੀਂ ਕਰੀਦੀਆਂ।
ਮੇਰੀ ਗੱਲ ਸੁਣ, ਅਸੀਂ ਕਾਰ ਦੇ ਵਿੱਚ ਸਮਾਨ ਰੱਖਿਆ ਹੋਣਾ ਤੇ ਉਹਨੇ ਤਾਂ ਵੀ ਵੇਖ ਲੈਣਾ ਸੀ।
ਤੇ ਮੇਰੀ ਗੱਲ ਸੁਣੋ, ਉਹ ਘੱਟ ਨੀ ਗੀ, ਉਹਦੀਆਂ ਚਾਰ ਅੱਖਾਂ ਵਾ, ਐਵੇਂ ਨਾ ਸਮਝੋ।
ਪੰਜ ਨਹੀਂ ਆ।
ਤੁਹਾਨੂੰ ਤੇ ਨਾ ਮੌਕਾ ਚਾਹੀਦਾ ਕੋਈ, ਘਰ ਆਏ ਆ ਉਸੇ ਵੇਲੇ ਕਪੱਤ ਕਰਨ ਲੱਗ ਪਏ ਆ।
ਉਹ
ਇੰਨਾ ਨਹੀਂ ਪੁੱਛਿਆ ਵੀ ਕੁੜੀ ਖੁਸ਼ ਸੀ ਜਾਂ ਕੀ ਆਂਦੀ ਆ, ਪਰਿਵਾਰ ਚੰਗਾ ਵਾ ਨਾ, ਇਹ ਗੱਲ ਤਾਂ ਪੁੱਛਣੀ ਨਾ ਹੋਈ ਤੁਸੀਂ।
ਮੇਰੀ ਗੱਲ ਸੁਣ, ਉਹ ਅੰਦਰ ਲੈ ਕੇ ਉਹਨੂੰ ਬੈਠੀ ਰਹੀ ਆ ਤੇ ਉਹ ਖੁਸ਼ ਹੀ ਨਹੀਂ ਅਜੇ।
ਤੇ ਮੇਰੀ ਗੱਲ ਸੁਣੋ, ਮੈਂ ਤਾਂ ਪੁੱਛਣਾ ਸੀ, ਮੈਂ ਮਾਂ ਹਾਂ, ਤੁਹਾਡਾ ਕੋਈ ਫਰਜ਼ ਨਹੀਂ ਬਣਦਾ? ਉੱਥੇ ਤਾਂ ਤੁਸੀਂ ਨਹੀਂ ਕੋਈ ਗੱਲ ਕਰਨੀ, ਹੁਣ ਤੇ ਮੈਨੂੰ ਪੁੱਛ ਲੈਂਦੇ। ਐਡਾ ਮੂੰਹ ਬਣਾਇਆ ਵਾ, ਨਾ ਕਿਤੇ ਰਾਹ ਵਿੱਚ ਕੋਈ ਆ।
ਮੂੰਹ ਬਣਾਉਣਾ ਨਹੀਂ ਸੀ। ਤੈਨੂੰ ਮੈਂ ਕਿਦਾਂ ਦਾ ਖਾਣ ਡਿਆ ਵਾਂ ਵੀ ਚੱਲ ਪਹਿਲੋਂ ਇਦਾਂ ਕਰੀਏ, ਕੁੜੀ ਨੂੰ ਦੇ ਕੇ ਤੇ ਗਾੜੀ ਚੱਲ ਜਾਂਗੇ ਫੇਰ।
ਤੇ ਕੋਈ ਗੱਲ ਨਹੀਂ, ਇੱਕ ਦਿਨ ਵਿੱਚ ਇੱਕ ਥਾਂ ਹੀ ਜਾਇਆ ਜਾਂਦਾ ਵਾ, ਸਵੇਰੇ ਚੱਲ ਜਾਂਗੇ, ਆਖਰ ਨਹੀਂ ਗੀ ਆ ਗਈ।
ਹੁਣ ਉੱਥੇ ਢਾਉਣ ਜਾਣਾ ਵਾ?
ਤੇ ਫਿਰ ਕੀ ਹੋ ਗਿਆ?
ਲੋਹੜੀ ਤੇ ਲੰਘ ਗਈ, ਹੁਣ ਉੱਥੇ ਕੀ ਕਰਨ ਜਾਣਾ? ਰਹਿਣ ਦੇ ਹੁਣ ਤੂੰ ਲੋਹੜੀ।
ਚੱਲ ਨਹੀਂ ਜਾਣਾ ਤਾਂ ਨਾ ਜਾਓ, ਉਹਨੇ ਆਪੇ ਆ ਜਾਣਾ ਵਾ।
ਆਪੇ ਆ ਜਾਣਾ ਵਾ? ਉਹ ਘਰੋਂ ਨਿਕਲੀ ਜੂ ਆਪੇ, ਉਹਨੇ ਆਪੇ ਆਣਾ।
ਉਹਨੇ ਆ ਜਾਣਾ ਵਾ, ਉਹਨੂੰ ਉਹਨੂੰ ਪਤਾ ਵਾ ਨਾ ਵੀ ਆਇਆ ਨਹੀਂਗਾ ਤੇ ਮੈਂ ਲੈਣਾ ਵਾ ਜਿਹੜਾ ਹਜ਼ਾਰ ਪੰਦਰਾਂ ਸੌ ਇੱਥੋਂ ਆਣ ਕੇ ਲੈ ਜਾਣਾ ਉਹਨੇ, ਫਿਕਰ ਨਾ ਕਰੋ, ਆਈ ਖੜੀ ਇੱਕ ਦੋ ਦਿਨਾਂ ਤੱਕ।
ਨਹੀਂ ਤੇ ਹਜ਼ਾਰ ਰੁਪਏ ਦਾ ਆਉਂਦਾ ਕੀ ਆ?
ਫਿਰ ਦਸ ਹਜ਼ਾਰ ਦੇ ਦਿਓ, ਨਹੀਂ ਆਉਂਦਾ ਤੇ।
ਤੈਨੂੰ ਨਹੀਂ ਪਤਾ?
ਤੇ ਨਹੀਂ, ਮੇਰੀ ਗੱਲ ਸੁਣੋ, ਲੀੜਾ ਕੱਪੜਾ ਦਿੰਦੇ ਰਹੇ, ਸਾਰੀਆਂ ਚੀਜ਼ਾਂ ਨੂੰ ਦਿੰਦੇ ਰਹੇ।
ਹਜ਼ਾਰ ਰੁਪਈਆ ਦੇ ਦਾਂਗੇ ਇਹਨੂੰ।
ਹੁਣ ਉਮਰ ਦੇ ਹਿਸਾਬ ਨਾਲ ਨਾ ਆਪਣੇ ਧੀਆਂ ਪੁੱਤਾਂ ਦਾ ਵੇਖਣਾ ਪੈਂਦਾ, ਸਾਰੀ ਉਮਰ ਉਹਨੂੰ ਨਹੀਂ ਪੁੱਜੀ ਜਾਣਾ।
ਉਹ ਲੋਕ ਤਾਂ ਮਰਨ ਤੱਕ ਲੋਹੜੀ ਦਿੰਦੇ ਰਹਿੰਦੇ ਆ ਤੇ ਤੂੰ ਕਹਿੰਦੀ ਅਜੇ ਕੋਈ ਗੱਲ ਹੀ ਕੋਈ ਨਹੀਂ ਆ।
ਮੈਂ ਨਾ ਤੁਹਾਨੂੰ ਇਹ ਨਹੀਂ ਕਿਹਾ ਵੀ ਨਾ ਜਾਓ, ਤੁਸੀਂ ਤਾਂ ਜਾਣ ਕੇ ਅੰਦਰ ਲੜਾਈ ਪਾ ਕੇ ਆਪਣੇ ਘਰ ਬਹਿ ਗਏ ਜੀ। ਹੁਣ ਇੱਕ ਦਿਨ ਗੇਤਾ ਕੀ ਤੇ ਪਛੇਤਾ ਕੀ, ਤੁਸੀਂ ਤਾਂ ਹੱਦ ਵਾਲੀਆਂ ਹੀ ਗੱਲਾਂ ਕਰਦੇ ਜੇ ਵੀ ਹਰ ਟਾਈਮ ਲੜਦੇ ਹੀ ਰਹਿਣਾ ਹੁੰਦਾ ਵਾ। ਜੇ ਤੁਸੀਂ ਸਾਰੇ ਕੰਮ ਗਾੜੀ ਲਾ ਕੇ ਕਰਨੇ ਹੋਣ ਤੇ ਫੇਰ?
ਉਹ ਮੇਰੀ ਗੱਲ ਸੁਣ, ਈਦ ਲੰਘੀ ਤੇ ਤੰਬੇ ਨੂੰ ਫੂਕਣਾ ਵਾ।
ਚੱਲ ਹੁਣ ਨਾ ਕਪੱਤ ਨੂੰ ਆਵਾਜ਼ਾਂ ਨਾ ਮਾਰੋ, ਕੱਪੜੇ ਲਾਓ ਤੇ ਧਾਰ ਕੱਢੀਏ।
ਮੇਰੇ ਕੋਲ ਤਾਂ ਨਹੀਂ ਨਿਕਲਦੀ, ਜੇ ਨਿਕਲਦੀ ਤਾਂ ਕੱਢ ਲੈ ਜਾ ਕੇ।
ਉਹ ਧਾਰ ਤੇ ਮੈਂ ਹੀ ਕੱਢਣੀ ਆ, ਗਾਂਹ ਪਛਾਂ ਤੇ ਕਰੋਗੇ ਕਿ ਨਹੀਂ?
ਮੈਂ ਕੱਖ ਨਹੀਂ ਕਰਨਾ।
ਨਹੀਂ ਕਰਨਾ ਕੱਖ ਵੀ। ਵੇਖ ਤੇ ਸਹੀ, ਉੱਥੇ ਹੋ ਕਾਹਦੇ ਆਏ ਆ, ਪਾਰਾ ਹੀ ਤਾਂ ਚੜ ਗਿਆ ਵਾ। ਇਹ ਭੈਣ ਕੋ ਨਹੀਂ ਗਏ, ਲੋਹੜੀ ਲੰਘ ਗਈ, ਫਿਰ ਕੀ ਹੋ ਗਿਆ ਲੋਹੜੀ ਲੰਘ ਗਈ? ਤੇ ਸਾਰਾ ਮਹੀਨਾ ਲੋਹੜੀ ਦਾ ਹੀ ਹੁੰਦਾ ਵਾ, ਜਦੋਂ ਮਰਜ਼ੀ ਜਾ ਕੇ ਹਜ਼ਾਰ ਰੁਪਈਆ ਦੇ ਆਇਓ, ਨਾਲ ਲੈ ਜਾਓ ਖਾਣ ਪੀਣ ਨੂੰ, ਹੋਰ ਉਹਨੂੰ ਕੀ ਦੇਣਾ ਵਾ? ਉਹ ਚੰਗਾ ਹੀ ਉਹ ਵੱਡਾ ਜਿਹੜਾ ਮੂੰਹ ਅੱਟ ਕੇ ਬੈਠਾ ਵਾ, ਉਹ ਜਾਂਦਾ ਨਹੀਂਗਾ, ਉਹਦੀ ਖਲਾਸੀ ਹੋਈ ਓ। ਇੱਕ ਇਹ ਆ, ਇਹਨੂੰ ਭੈਣ ਦਾ ਹੀ ਲੱਗਾ ਰਹਿੰਦਾ ਵਾ, ਹਾਏ ਉਹਦੇ ਕੋ ਗਏ ਨਹੀਂ, ਹਾਏ ਉਹਦੇ ਕੋ ਆਏ ਨਹੀਂਗੇ। ਆਣ ਕੇ ਇਹਨਾਂ ਨਹੀਂ ਵੀ ਆਪਣੇ ਕੰਮ ਦਵਾ ਦਵ ਕਰ ਲਈਏ, ਚੱਲ ਟਾਈਮ ਨਾਲ ਆ ਗਏ ਆ ਨਾ, ਉਸੇ ਵੇਲੇ ਕਪੱਤ ਨੂੰ ਆਵਾਜ਼ਾਂ ਮਾਰਨ ਡਿਆ।